ਪ੍ਰਧਾਨ ਜੀ, ਇਹ ਇਲਾਕੇ ਨੂੰ ਜੇ ਮਾਰਿਆ ਤੇ ਕਾਂਗਰਸ ਨੇ ਮਾਰਿਆ, ਇੱਥੋਂ ਦੇ ਕਾਂਗਰਸੀ ਵਰਕਰਾਂ ਨੇ ਨਹੀਂ ਮਾਰਿਆ। ਜੇ ਇੱਥੇ ਕਾਂਗਰਸ ਕਮਜ਼ੋਰ ਹੋਈ ਆ ਤੇ ਉਹ ਕਾਂਗਰਸ ਦੇ ਲੀਡਰਾਂ ਨੇ ਮਜੀਠੇ ਦੇ ਵਿੱਚ ਕਮਜ਼ੋਰ ਕੀਤੀ ਆ। ਕੱਥੂ ਨੰਗਲ ਸਾਹਿਬ ਬੈਠੇ ਨੇ, ਜੇ ਕਾਂਗਰਸ ਖੜੀ ਕੀਤੀ ਸੀ ਤੇ ਸਰਦਾਰ ਕੱਥੂ ਨੰਗਲ ਸਾਹਿਬ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਥੇ ਕਾਂਗਰਸ ਖੜੀ ਕੀਤੀ ਸੀ। ਇਹ ਮੈਂ ਇਸ ਕਰਕੇ ਗੱਲਾਂ ਕਹੀਆਂ ਕਿ ਅੱਜ ਤੁਸੀਂ ਹਮੇਸ਼ਾ ਹੀ ਆਉਂਦੇ ਹੋ, ਪਰ ਤੁਹਾਡੀ ਬਾਂਹ ਨਹੀਂ ਫੜੀ ਜਾਂਦੀ। ਖੁੱਲ੍ਹ ਕੇ ਮਜੀਠੀਏ ਦੇ ਅਗੇਂਸਟ ਬੋਲਣ ਨੂੰ ਕੋਈ ਤਿਆਰ ਨਹੀਂ। ਜਿੰਨਾ ਚਿਰ ਮਜੀਠੀਏ ਦੀ ਧੌਣ ਤੇ ਗੋਡਾ ਕਾਂਗਰਸੀਓ ਨਹੀਂ ਰੱਖੋਗੇ, ਮਜੀਠੇ ਦੇ ਵਿੱਚ ਕਾਂਗਰਸ ਖੜੀ ਨਹੀਂ ਹੋਏਗੀ।
ਬੋਲੇ ਸੋ ਨਿਹਾਲ।
ਯਾਰ ਸੱਚਾ, ਤੂੰ ਬੜਾ ਕਿਸਮਤ ਵਾਲਾ। ਅਸੀਂ ਦੋ ਹਜ਼ਾਰ ਤਿੰਨ ਚ ਅਮਰਿੰਦਰ ਸਿੰਘ ਦੇ ਅਗੇਂਸਟ ਲੜਾਈ ਸ਼ੁਰੂ ਕਰ ਦਿੱਤੀ। ਆ ਕੱਥੂ ਨੰਗਲ ਸਾਹਿਬ ਬੈਠੇ ਨੇ, ਮੈਂ ਇਹਨਾਂ ਦੇ ਕੋਲ ਗਿਆ, ਮੈਨੂੰ ਕਹਿੰਦੇ ਮੇਰੀ ਜਦ ਉਹਨਾਂ ਨੇ ਟਿਕਟ ਦਿੱਤੀ ਆ ਤੇ ਮੈਨੂੰ ਐਮਐਲਏ ਬਣਾਇਆ, ਤੇ ਮੈਂ ਕਿਹਾ ਤੁਸੀਂ ਸਾਡੇ ਵਿੱਚ ਸਭ ਤੋਂ ਵੱਡੇ ਰੰਧਾਵੇ ਜੇ, ਹੁਣ ਰੰਧਾਵੇ ਦੀ ਮਦਦ ਕਰਨੀ ਆ, ਰੰਧਾਵੇ ਨਾਲ ਖਲੋਣਾ। ਮੈਂ ਮਰਦ ਦੀ ਗੱਲ ਤੁਹਾਨੂੰ ਦੱਸਣ ਲੱਗਾ ਕਿ ਤੁਸੀਂ ਅਮਰਿੰਦਰ ਸਿੰਘ ਟਿਕਟ ਦੇਣ ਵਾਲੇ ਨਾਲ ਖੜਾ। ਕਹਿੰਦੇ ਮੈਂ ਆਪਣੀ ਬਰਾਦਰੀ ਦੇ ਨਾਲ ਖੜਾ, ਮੈਂ ਆਪਣੇ ਰੰਧਾਵੇ ਭਰਾ ਦੇ ਨਾਲ ਖੜਾ, ਮੈਂ ਅਮਰਿੰਦਰ ਸਿੰਘ ਦੇ ਨਾਲ ਨਹੀਂ ਖੜਾ। ਕਹਿੰਦੇ ਅੱਜ ਤੋਂ ਬਾਅਦ ਤੈਨੂੰ ਮੈਂ ਸਟਾਂਪ ਦੇ ਦਿੱਤਾ, ਜਿੱਥੇ ਮਰਜ਼ੀ ਮੇਰਾ ਦੇ ਦੀਂ, ਮੈਂ ਤੇਰਾ। ਤੇ ਇਸੇ ਤਰ੍ਹਾਂ ਅੱਜ ਸਟਾਂਪ ਤੈਨੂੰ ਦਿੱਤਾ ਸਰਦਾਰ ਕੱਥੂ ਨੰਗਲ ਸਾਹਿਬ ਨੇ।
ਸਤਿ ਸ੍ਰੀ ਅਕਾਲ।
ਕੱਥੂ ਨੰਗਲ ਸਾਹਿਬ ਵਰਗੇ ਬਹੁਤ ਘੱਟ ਲੀਡਰ ਪੈਦਾ ਹੁੰਦੇ ਨੇ। ਮੈਂ ਬਹੁਤ ਦੇਰ ਤੋਂ ਵੱਡੇ ਰੰਧਾਵਾ ਸਾਹਿਬ ਦੇ ਟਾਈਮ ਤੋਂ, ਭਾਵੇਂ ਉਦੋਂ ਅਕਾਲੀ ਦਲ ਚ ਹੁੰਦੇ ਸੀ, ਸਰਦਾਰ ਪ੍ਰਕਾਸ਼ ਸਿੰਘ ਮਜੀਠੇ ਨਾਲ ਹੁੰਦੇ ਸੀ, ਤੇ ਵੱਡੇ ਰੰਧਾਵਾ ਸਾਹਿਬ ਨਾਲ ਸਭ ਤੋਂ ਵੱਧ ਜੇ ਕਿਸੇ ਦਾ ਪਿਆਰ ਸੀ ਤੇ ਉਹ ਕੱਥੂ ਨੰਗਲ ਸਾਹਿਬ ਦਾ ਪਿਆਰ ਸੀ। ਉਹ ਇਸ ਕਰਕੇ ਸੀ ਕਿ ਸਰਦਾਰ ਸੁਖਵਿੰਦਰ ਸਿੰਘ ਜ਼ਬਾਨ ਦਾ ਪੱਕਾ ਸੀ। ਯਾਰ ਅੱਜ ਤੇ ਲੀਡਰਾਂ ਦੀ ਜ਼ਬਾਨ ਦਾ ਹੀ ਨਹੀਂ ਪਤਾ ਲੱਗਦਾ ਕਿ ਕਿਹੜੇ ਵੇਲੇ ਮੁੱਕਰ ਜਾਂਦੇ ਆ। ਪ੍ਰਧਾਨ ਜੀ, ਇਹ ਜਨਾਬ ਇੱਥੇ ਹੁਣ ਲੜਾਈ ਲੜੀ ਆ ਦੋਨਾਂ ਨੇ, ਪਿਓ ਪੁੱਤ ਨੇ। ਮਜੀਠੇ ਦੀ ਲੜਾਈ ਲੜ ਰਹੇ ਨੇ ਦੋਵੇਂ ਪਿਓ ਪੁੱਤ, ਕੱਥੂ ਨੰਗਲ ਸਾਹਿਬ ਤੇ ਸੱਚਰ। ਤੇ ਜੇ ਕੋਈ ਹੁਣ ਤੀਜਾ ਆਇਆ ਤੇ ਕਾਂਗਰਸ ਦਾ ਭੱਠਾ ਨਾ ਬਹਿ ਜਾ। ਹੁਣ ਸਾਡਾ ਲੀਡਰ ਇੱਥੇ ਇਹੀ ਸੱਚਰ ਹੀ ਆ।
ਬੋਲੇ ਸੋ ਨਿਹਾਲ।
ਅਸੀਂ ਜਦੋਂ ਟਾਈਮ ਆਉਂਦਾ ਨਾ, ਉਦੋਂ ਕਹਿੰਦੇ ਆ, ਉਸ ਪਾਰਟੀ ਚੋਂ ਲੈ ਆਓ, ਉਸ ਪਾਰਟੀ ਚੋਂ ਲੈ ਆਓ। ਕੋਈ ਪਾਰਟੀ ਨਹੀਂ, ਜਿਹੜਾ ਅੱਜ ਕਾਂਗਰਸ ਦੇ ਨਾਲ ਖੜਾ ਉਹੋ ਹੀ ਪਾਰਟੀ ਆ, ਉਹੋ ਹੀ ਕਾਂਗਰਸ ਆ।
ਬੋਲੇ ਸੋ ਨਿਹਾਲ।
ਯਾਰ, ਮੈਨੂੰ ਇੱਥੇ ਸਟੇਜ ਤੇ ਬੋਲਣਾ ਨਹੀਂ ਚਾਹੀਦਾ। ਮੇਰੇ ਕੋਲ ਜਾਂਦੇ ਰਹੇ ਸਾਰੇ ਹੀ, ਚੀਕਾਂ ਮਾਰਦੇ ਹੁੰਦੇ ਸੀ ਕਿ ਕਾਂਗਰਸ ਦੇ ਲੀਡਰ ਜਿਹੜੇ ਨੇ, ਮਜੀਰ ਨੇ, ਉਹ ਉਧਰ ਅਕਾਲੀ ਐਮਐਲਏ ਦੀ ਮਦਦ ਕਰਦੇ ਆ, ਰੰਧਾਵਾ ਸਾਹਿਬ ਕਿੱਥੇ ਜਾਈਏ? ਮੈਂ ਆਪਣੇ ਮਹਿਕਮੇ 'ਚ ਤੁਹਾਡੀ ਕਿਤੇ ਪਿੱਠ ਨਹੀਂ ਸੀ ਲੱਗਣ ਦਿੱਤੀ ਤੇ ਬਾਕੀਆਂ ਦਾ ਮੈਨੂੰ ਪਤਾ ਨਹੀਂ ਸੀ ਇੱਥੇ ਕੀ ਹੁੰਦਾ ਰਿਹਾ।